ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ ਆਪਾਂ ਯੂਰੀਆ ਬਾਰੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਝੋਨੇ ਜਿਹੜੇ ਲਗਭਗ ਤੀਹ, ਚਾਲੀ, ਪੰਤਾਲੀ ਦਿਨਾਂ ਦੇ ਵਿੱਚ ਵਿਚਕਾਰ ਚੱਲ ਰਹੇ ਨੇ, ਤੇ ਹੁਣ ਇਹਦੇ ਵਿੱਚ ਅਖੀਰਲੀ ਡੋਜ਼ ਕਦੋਂ ਕੰਪਲੀਟ ਕਰੀਏ ਤੇ ਨਾਲ ਆਪਾਂ ਕੀ ਸਮਾਨ ਪਾਈਏ ਜਿਹਦੇ ਨਾਲ ਆਪਣਾ ਝੋਨਾ ਵੱਧ ਝਾੜ ਲੈ ਸਕੀਏ, ਜਿਹਦੇ ਵੀ ਐਵੇਂ ਦਾ ਕੋਈ ਪ੍ਰੋਡਕਟ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣਾ YouTube channel jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਜੇ ਵੀਡੀਓ ਫੇਸਬੁੱਕ ਪੇਜ ਤੇ ਦੇਖੋਗੇ, ਦੇਖ ਰਹੇ ਹੋ, ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਣੇ ਝੋਨੇ ਨੂੰ ਲੱਗਿਆਂ ਨੂੰ ਲਗਭਗ ਚਾਲੀ ਪੰਤਾਲੀ ਦਿਨ ਹੋ ਗਏ ਹੁਣ, ਤੇ ਇਹਦੇ ਵਿੱਚ ਜਿਹੜੀ ਹੁਣ ਆਪਾਂ ਲਾਸਟ ਤੇ ਕੰਮ ਕਰਨੇ ਆ ਉਹ ਹੈ ਇੱਕ ਯੂਰੀਆ। ਤਾਂ ਹੁਣ ਕਿਸਾਨ ਭਰਾਵੋ, ਜਿਹੜੇ ਕਿਸਾਨ ਵੀਰਾਂ ਦਾ ਝੋਨਾ ਚਾਲੀ ਦਿਨਾਂ ਦਾ ਹੋ ਗਿਆ, ਪੀਲੀ ਊਸ਼ਾ, ਚੁਤਾਲੀ ਊਸ਼ਾ, ਜੋ ਕਿ ਘੱਟ ਸਮੇਂ ਦੀ ਵੈਰਾਈਟੀ ਹੁੰਦੀ ਹੈ, ਜਿਵੇਂ ਪੀ ਆਰ ਕਿਸਮਾਂ ਨੇ ਜਾਂ ਬਾਸਮਤੀ ਦੀਆਂ ਕਿਸਮਾਂ ਤਾਂ ਕਿਸਮਾਂ ਨੇ, ਜੋ ਪੰਦਰਾਂ ਸੌ ਨੌ, ਗਿਆਰਾਂ ਇੱਕੀ ਵਗੈਰਾ ਜੋ ਵੀ, ਇਹਨਾਂ ਦੇ ਵਿੱਚ ਆਪਾਂ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਯੂਰੀਆ ਕੰਪਲੀਟ ਕਰਨੀ ਹੁੰਦੀ ਹੈ। ਤੇ ਜਿਹੜਾ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਇਹਨਾਂ ਦੇ ਵਿੱਚ ਆਪਾਂ ਚਾਲੀ ਤੋਂ ਪੰਤਾਲੀ ਦਿਨਾਂ ਤੱਕ ਜਿਹੜੀ ਯੂਰੀਆ ਉਹ ਪੂਰੀ ਕਰ ਸਕਦੇ ਹਾਂ। ਕਿਉਂਕਿ ਜੇ ਆਪਾਂ ਚਾਲੀ ਪੰਤਾਲੀ ਦਿਨਾਂ ਤੋਂ ਬਾਅਦ ਦੇ ਵਿੱਚ ਯੂਰੀਆ ਪੂਰੀ ਕਰਦੇ ਹਾਂ, ਜਿਵੇਂ ਪੰਜਾਹ ਸੱਠ ਦਿਨਾਂ ਤੇ, ਤਾਂ ਉਹਦੇ ਨਾਲ ਆਪਣਾ ਨੁਕਸਾਨ ਕੀ ਹੁੰਦਾ? ਇੱਕ ਤਾਂ ਤੇਲੇ ਦਾ ਅਟੈਕ ਵੱਧਦਾ ਓਵਰਡੋਜ਼ ਯੂਰੀਆ ਨਾਲ, ਕਿਉਂਕਿ ਇਸ ਵਾਰ ਤਾਂ ਤੇਲੇ ਦਾ ਪਹਿਲੀਆਂ ਦੇ ਵਿੱਚ ਹੀ ਅਟੈਕ ਆ ਗਿਆ, ਜਿਹਦੇ ਕਰਕੇ ਆਪਣੇ ਖੇਤਾਂ ਅਗੇਤੇ ਝੋਨਿਆਂ ਦੇ ਵਿੱਚ ਬੌਣੇ ਰੋਗ ਦੀ ਸਮੱਸਿਆ ਆ ਗਈ ਸੀ ਤੇ ਉਹਦੇ ਕਰਕੇ ਆਪਾਂ ਨੂੰ ਤੇਲੇ ਦਾ ਕੰਟਰੋਲ ਕਰਨਾ ਪਿਆ। ਤਾਂ ਇਹ ਸਭ ਤੇਲਾ, ਰਸ ਚੂਸ ਕੀੜੇ, ਇਹ ਜੇ ਆਪਾਂ ਖੇਤ ਨੂੰ ਹਵਾ ਲਵਾ ਕੇ ਪਾਣੀ ਨਹੀਂ ਲਾਉਂਦੇ ਤੇ ਜਾਂ ਜਿੱਥੇ ਓਵਰਡੋਜ਼ ਯੂਰੀਆ ਵਰਤੀ ਹੈ ਉਸ ਥਾਵਾਂ ਤੇ ਇਹ ਜ਼ਿਆਦਾ ਸਮੱਸਿਆ ਆਉਂਦੀ ਹੈ। ਤਾਂ ਇਸ ਨੂੰ ਸਮੱਸਿਆ ਦਾ ਹੱਲ ਕਰਨ ਲਈ ਆਪਾਂ ਨੂੰ ਇੱਕ ਤਾਂ ਯੂਰੀਆ ਕੰਟਰੋਲ ਰੱਖੋ ਖੇਤ ਦੇ ਵਿੱਚ, ਜਿੰਨੀ ਸਿਫਾਰਸ਼ ਹੈ ਉਨੀ ਪਾਓ, ਤੇ ਇੱਕ ਮੰਨ ਲਓ ਵੀ ਜ਼ਿਆਦਾ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਦੇ ਵਿੱਚ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਕੰਪਲੀਟ ਕਰ ਦਿਓ, ਘੱਟ ਸਮੇਂ ਵਾਲੀਆਂ ਦੇ ਵਿੱਚ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ। ਇਹ ਝੋਨਾ ਆਪਣਾ ਪੰਦਰਾਂ ਨੂੰ ਪੰਦਰਾਂ ਸੋਲਾਂ ਦੇ ਘਰਾਂ ਦੇ ਵਿੱਚ ਲੱਗਿਆ ਸੀ ਤੇ ਆਪਾਂ ਇਹਦੀ ਯੂਰੀਆ ਕੰਪਲੀਟ ਕਰਤੀ ਜਿੰਨੀ ਪਾਉਣੀ ਸੀਗੀ। ਤੁਸੀਂ ਜਿੰਨੀ ਪਾਉਣੀ ਹੈ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਕੰਪਲੀਟ ਕਰ ਦਿਓ। ਉਸ ਤੋਂ ਬਾਅਦ ਜੇ ਆਪਾਂ ਯੂਰੀਆ ਪਾਵਾਂਗੇ, ਨਾਲੇ ਤਾਂ ਆਪਣਾ ਝੋਨਾ ਤਾਂ ਵਧਣ ਵਾਲੀ ਤਾਂ ਵਧਣਾ ਸ਼ੁਰੂ ਕਰ ਦਿੰਦਾ। ਤੇ ਉਸ ਤੋਂ ਬਾਅਦ ਜੇ ਆਪਾਂ ਯੂਰੀਆ ਪਾਵਾਂਗੇ, ਉਹਦੇ ਨਾਲ ਆਪਣੇ ਝੋਨੇ ਦੇ ਵਿੱਚ ਫੁਟਾਰਾ ਤਾਂ ਹੋਣਾ ਨਹੀਂ ਇਸ ਤੋਂ ਬਾਅਦ, ਤੇ ਤਾਂ ਵਧਣਾ। ਜਦੋਂ ਹਾਈਟ ਜ਼ਿਆਦਾ ਹੋ ਗਈ, ਬਾਅਦ ਦੇ ਵਿੱਚ ਡਿੱਗਣ ਦੀ ਸਮੱਸਿਆ ਆਉਣੀ ਆ, ਤੇ ਨਾਲੇ ਲਾਸਟ ਦੇ ਵਿੱਚ ਤੇਲੇ ਦਾ ਅਟੈਕ ਜ਼ਿਆਦਾ ਆਉਣਾ। ਤੇ ਰਹੀ ਗੱਲ ਅਖੀਰਲੇ ਗੱਟੇ ਦੇ ਵਿੱਚ, ਲੋਕ ਮੈਂ ਵੇਖਿਆ ਹੋਣਾ ਕੀਟਨਾਸ਼ਕ ਦਵਾਈਆਂ ਲਾ ਕੇ ਪਾਈ ਜਾਂਦੇ, ਕੋਈ ਪਦਾਨ ਪਾਈ ਜਾਂਦਾ, ਕੋਈ ਰੀਜੈਂਟ, ਕੋਈ ਫੁਟੇਰਾ, ਵੱਖ-ਵੱਖ ਕੰਪਨੀਆਂ ਦੇ ਵੱਖ-ਵੱਖ ਨਾਂ ਤੋਂ ਆਉਂਦੀਆਂ ਕੀਟਨਾਸ਼ਕ ਦਵਾਈਆਂ, ਤੇ ਉਹਨਾਂ ਦਾ ਕੋਈ ਫਾਇਦਾ ਨਹੀਂ ਕਿਸਾਨ ਭਰਾਵੋ ਪਾਉਣ ਦਾ, ਕਿਉਂਕਿ ਨਾ ਹੀ ਤਾਂ ਹਜੇ ਕੋਈ ਸੁੰਡੀ ਦਾ ਅਟੈਕ ਹੈ ਤੇ ਨਾ ਹੀ ਕੁਛ ਉਹ ਹੈ। ਕਿਉਂਕਿ ਜੇ ਆਪਾਂ ਅੱਜ ਪਦਾਨ ਪਾਤੀ, ਇਹਦਾ ਚਾਲੀ ਤੀਹ ਚਾਲੀ ਦਿਨਾਂ ਦਾ ਰਿਜ਼ਲਟ ਤਾਂ ਹੈ ਨਹੀਂ ਵੈਸੇ, ਪੰਦਰਾਂ ਵੀਹ ਦਿਨਾਂ ਦੇ ਰਿਜ਼ਲਟ ਤੋਂ ਬਾਅਦ ਜੇ ਬਾਅਦ ਦੇ ਵਿੱਚ ਸੁੰਡੀ ਆ ਗਈ, ਸਪਰੇਅ ਆਪਾਂ ਨੂੰ ਫੇਰ ਵੀ ਕਰਨੀ ਪੈਣੀ ਹੈ। ਤਾਂ ਇਸ ਕਰਕੇ ਆਪਾਂ ਪਹਿਲਾਂ ਇਸ ਚੀਜ਼ ਦਾ ਖੇਤ ਦੇ ਵਿੱਚ ਧਿਆਨ ਰੱਖੀਏ ਕਿ ਸੁੰਡੀ ਹਜੇ ਤੱਕ ਹੈ ਨਹੀਂ, ਇਸ ਕਰਕੇ ਫਾਲਤੂ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ। ਤੇ ਜ਼ਿਆਦਾ ਹਰਾ ਭਰਾ ਕਾਲਾ ਰੰਗ ਕਰਕੇ ਝੋਨੇ ਨੇ ਝਾੜ ਨਹੀਂ ਦੇਣਾ, ਜੇ ਆਪਾਂ ਬਿਮਾਰੀਆਂ ਤੋਂ ਬਚਾਵਾਂਗੇ ਫੇਰ ਹੀ ਝਾੜ ਮਿਲੂਗਾ। ਤਾਂ ਹੁਣ ਜਦੋਂ ਸੁੰਡੀ ਆਊਗੀ, ਉਸ ਤੋਂ ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸੁੰਡੀ ਦਾ ਪਤੰਗਾ ਦੇਖਣ ਨੂੰ ਮਿਲਦਾ, ਉਹ ਪਤੰਗਾ ਅੰਡੇ ਦਿੰਦਾ, ਫਿਰ ਉਹਦੇ ਵਿੱਚੋਂ ਜਾ ਕੇ ਸੁੰਡੀ ਆਉਂਦੀ ਹੈ। ਤਾਂ ਇਸ ਕਰਕੇ ਆਪਣੇ ਕੋਲ ਬਹੁਤ ਸਮਾਂ ਹੁੰਦਾ ਕੰਟਰੋਲ ਕਰਨ ਦਾ। ਜੇ ਸੁੰਡੀ ਆਊਗੀ ਵੀ ਤਾਂ ਆਪਾਂ ਸਪਰੇਅ ਦਾ ਸਹਾਰਾ ਲੈ ਸਕਦੇ ਹਾਂ, ਕਿਉਂਕਿ ਸਪਰੇਆਂ ਉਹਦੇ ਨਾਲੋਂ ਸਸਤੀਆਂ ਪੈਂਦੀਆਂ ਜਿਹੜੀ ਆਪਾਂ ਕੀਟਨਾਸ਼ਕ ਦਵਾਈ ਵਰਤਦੇ ਹਾਂ। ਤਾਂ ਇਸ ਕਰਕੇ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ, ਤੇ ਦੇਖੋ ਦੇਖ ਐਵੇਂ ਫਾਲਤੂ ਦੇ ਖਰਚੇ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਝਾੜ ਮੌਸਮ 'ਤੇ ਡਿਪੈਂਡ ਹੈ, ਤੇ ਨਾਲੇ ਜਿਹੜਾ ਪੌਦਾ ਆਪਦੀ ਨੈਚੁਰਲੀ ਫੁਟਾਰ ਨਾਲ ਫੁਟਾਰ ਕੀਤੀ ਹੈ, ਉਸੇ 'ਤੇ ਹੀ ਵੱਲੀਆਂ ਲੈ ਕੇ ਆਉਂਦਾ। ਜੇ ਆਪਾਂ ਕੋਈ ਕੀਟਨਾਸ਼ਕ ਦਵਾਈਆਂ ਜਾਂ ਮਾਰਕੀਟ ਦੇ ਵਿੱਚੋਂ ਲੈ ਕੇ ਕੋਈ ਫੁਟਾਰ ਵਾਲੇ ਪ੍ਰੋਡਕਟ ਪਾਉਣੇ, ਤਾਂ ਉਸ ਦੇ ਉੱਪਰ ਵੱਲੀਆਂ ਨਹੀਂ ਆਉਂਦੀਆਂ, ਉਹਦੇ ਨਾਲ ਸਿਰਫ ਇੱਕ ਫੁਟਾਰਾ ਹੋ ਜਾਂਦਾ, ਤੇ ਉਹ ਬਾਅਦ ਦੇ ਵਿੱਚ ਜਿਹੜੀ ਆਪਾਂ ਕਹਿੰਦੇ ਪਰਾਲੀ ਬਣ ਗਈ, ਪਰਾਲੀ ਬਣ ਗਈ, ਉਹ ਸਮੱਸਿਆ ਉਸੇ ਕਾਰਨ ਆਉਂਦੀ ਹੈ, ਕਿਉਂਕਿ ਝੋਨੇ ਨੂੰ ਹਵਾ ਨਹੀਂ ਲੱਗਦੀ ਤੇ ਥੱਲੇ ਪਰਾਲੀ ਬਣਨਾ, ਉਹ ਪੌਦੇ ਤਾਂ ਡੈੱਡ ਕਰ ਹੀ ਦੇਣੇ ਆ, ਮਤਲਬ ਉਹ ਫੁਟਾਰ ਝੋਨੇ ਨੇ ਡੈੱਡ ਕਰ ਦੇਣੀ ਹੈ ਜਿਹੜੀ ਆਪਾਂ ਬਣਾਈ ਹੈ, ਤੇ ਜਿਹੜੀ ਕੁਦਰਤੀ ਤੌਰ 'ਤੇ ਫੁਟਾਰ ਕੀਤੀ ਹੈ ਝੋਨੇ ਨੇ, ਉਸੇ ਦੇ ਵਿੱਚ ਹੀ ਵੱਲੀਆਂ ਆਉਣੀਆਂ ਨੇ, ਦੂਸਰੀ ਦੇ ਵਿੱਚ ਨਹੀਂ ਆਉਣੀਆਂ। ਤਾਂ ਇਸ ਕਰਕੇ ਹੁਣ ਅਖੀਰਲਾ ਕੰਮ ਸਿਰਫ ਕੱਲੀ ਯੂਰੀਆ ਪਾਓ, ਯੂਰੀਆ ਲਿਮਟ ਅਨੁਸਾਰ ਆਪਦੇ ਝੋਨੇ ਦੀ ਹਾਈਟ ਵੇਖ ਕੇ, ਤੇ ਜੇ ਤੁਹਾਡਾ ਝੋਨਾ ਚੱਲਣ ਵੇਲੇ ਥੋੜ੍ਹਾ ਲੇਟ ਚੱਲੇ ਦਸ ਪੰਦਰਾਂ ਦਿਨ, ਉਹਦੇ ਵਿੱਚ ਤੁਸੀਂ ਯੂਰੀਆ ਲੇਟ ਕਰ ਸਕਦੇ ਹੋ, ਕਿਉਂਕਿ ਉਹਨੇ ਸਹੀ ਸਮੇਂ 'ਤੇ ਨਹੀਂ ਚੱਲਿਆ। ਜਿਹੜਾ ਸਹੀ ਚਮ ਸਮੇਂ 'ਤੇ ਚੱਲੇ ਝੋਨੇ ਵੀ ਲਾਉਂਦਿਆਂ ਸਾਰ ਚੱਲ ਪਏ, ਪਹਿਲੇ ਹਫ਼ਤੇ ਦੇ ਵਿੱਚ ਵਿੱਚ ਝੋਨਾ ਵਧੀਆ ਗਰੋਥ ਕਰਨ ਲੱਗ ਗਿਆ, ਤਾਂ ਉਹਦੇ ਵਿੱਚ ਆਪਾਂ ਚਾਲੀ ਤੋਂ ਪੰਤਾਲੀ ਦੇ ਵਿੱਚ ਦਿਨਾਂ ਦੇ ਵਿੱਚ ਯੂਰੀਆ ਕੰਪਲੀਟ ਕਰ ਦੇਣੀ। ਤਾਂ ਉਮੀਦ ਕਰਦਾ ਕਿ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ।